ਇਹ ਆ ਕਮਾਈ। ਭੁਰਭੁਰਾ ਜਿਹਾ ਏਦਾਂ ਪਾ ਦੇਣਾ।
ਸੁੱਤੇ ਪਏ ਸੀ ਜਦੋਂ ਤੁਸੀਂ ਜਦੋਂ ਉੱਥੇ ਬਾਬਾ ਗੁਰਦੁਆਰਾ ਗੁਰਦੁਆਰਾ।
ਇਹ ਮਿੱਤਰੋ, ਅੱਜ ਦੇ ਦਿਨ ਤੇ ਅੱਜ ਦੇ ਵਲੌਗ ਦੀ ਕਰਤੀ ਸ਼ੁਰੂਆਤ ਆਪਣੇ ਸੋਹਣੇ ਜਿਹੇ ਪੁੱਤ ਨਾਲ। ਮੇਰਾ ਸੋਹਣਾ ਪੁੱਤ। ਇਹ ਵੇਖਣ ਡਿਆ ਟਰੈਕਟਰ ਆ। ਚਾਚਾ, ਪਾਣੀ ਪੂਣੀ ਛਿੜਕ ਲਾ, ਪਾਣੀ ਪੂਣੀ ਤਰਾਉ ਕੇ ਫਿਰ ਵਾਹ। ਕੱਟਾ ਬੜਾ ਉੱਡਣ ਡਿਆ ਵਾ। ਲਓ ਮਿੱਤਰੋ, ਹੈ ਕੋਈ ਡੈਕ ਜਾਂ ਕੋਈ ਹੋਰ ਚੀਜ਼ ਉੱਤੇ ਲੱਗੀ, ਇਹ ਹੁੰਦੇ ਪੁਰਾਣੇ ਬੰਦੇ ਦੀ ਨਿਸ਼ਾਨੀ। ਇਹ ਆ ਕਮਾਈ। ਤਾਂ ਬੰਦਾ ਅੱਕ ਵੀ ਛੇਤੀ ਜਾਂਦਾ ਤੇ ਥੱਕ ਵੀ ਛੇਤੀ ਜਾਂਦਾ। ਜਿੰਨੇ ਡੈਕ ਸਾਰਾ ਦਿਨ ਸੁਣੀ ਜਾਣਾ, ਉਹਨੂੰ ਜੋ ਮਰਜ਼ੀ ਕਰਾਈ ਜਾ, ਜਿੱਧਰ ਮਰਜ਼ੀ ਧੱਕੇ। ਹਾਂ, ਡੈਕ ਡੁੱਕ ਲਾ ਕੇ ਬੰਦਾ ਕੰਮ ਜ਼ਿਆਦਾ ਕੱਢ ਲੈਂਦਾ ਆ, ਪਰ ਉਹਦੇ ਗਾਣਿਆਂ ਦੇ ਲੌਰ ਦੇ ਵਿੱਚ ਕਰੀ ਜਾਂਦਾ। ਪਰ ਇਹ ਆ ਵੀ ਪੁਰਾਣੇ ਬੰਦੇ ਪੁਰਾਣੇ ਹੀ ਆ, ਇਹਨਾਂ ਨੂੰ ਕੋਈ ਨਹੀਂ ਹੈਗਾ ਵੀ ਡੈਕ ਲੱਗਣਾ ਚਾਹੀਦਾ ਜਾਂ ਕਿੱਦਾਂ ਹੀ ਆ। ਇਹ ਆਪਣਾ ਚਾਚਾ ਆ, ਸ਼ੇਰਾ ਚਾਚਾ। ਹਾਂ ਬਈ, ਹੁਣ ਮਿੱਤਰੋ ਚੂਚਿਆਂ ਦਾ ਖਾਲ ਤਿਆਰ ਕਰਨ ਡਿਆ ਵਾਂ। ਮੰਮੀ ਹੁਣੀ ਅੱਜ ਬੀਜੇ, ਮੈਂ ਦਾ ਆਟਾ ਮੰਮੀ ਹੁਣਾਂ ਕੋਲ ਲੈ ਲੈਣਾ। ਮੰਮੀ ਹੁਣੀ ਕੋਈ ਕੰਮ ਕਰਨ ਡੇ ਤੇ ਏਦਾਂ ਤਰਵਰਾ ਜਿਹਾ ਕਰਕੇ ਨਾ, ਜਿੱਦਾਂ ਭੁਰਭੁਰਾ ਜਿਹਾ ਏਦਾਂ ਪਾ ਲੈਣਾ। ਆ ਚੱਲੀਏ, ਆ ਜਾ ਮੇਰਾ ਪੁੱਤ, ਹੌਲੀ ਹੌਲੀ ਆਇਓ, ਡਿੱਗ ਨਾ ਪਿਓ। ਥੱਲੇ ਵੇਖ ਕੇ ਪੁੱਤ। ਅੱਛਾ ਦੀਪ, ਰੀਤ।
ਹਾਂਜੀ।
ਥੱਲੇ ਵੇਖ ਕੇ। ਹਾਂ,
ਫੋਨ ਨਾ ਛੋੜ ਨਹੀਂ।
ਅੱਜ ਕੈਮਰਾਮੈਨ ਰੀਤ ਨੂੰ ਬਣਾਇਆ ਮੈਂ। ਆ ਜਾ ਤੂੰ ਨਿੱਕਿਆ, ਤੂੰ ਆ ਜਾ ਮੇਰੇ ਲਾਗੇ, ਆ ਜਾ, ਭੱਜ ਗਿਆ। ਇਹਦਾ ਕਰਾ ਚੈੱਕ, ਇੱਥੇ ਆ ਜਾ।
ਬਾਬਾ ਖਾ ਗਿਆ।
ਆਹ ਬਣ ਗਿਆ ਇਦਾਂ ਦਾ ਭੁਰਭੁਰਾ ਜਿਹਾ ਚੂਚਿਆਂ ਦਾ। ਇਹ ਆਟਾ ਹੀ ਆ ਤੇ ਐ ਬਰੀਕ ਬਰੀਕ ਕਰ ਲਿਆ ਵਾ।
ਖੋਲੋ ਦੇ ਬਾਬਾ, ਹੱਥ ਮਾਰ ਖੋਲੋ।
ਪੁੱਤ ਭੁੱਖੇ ਆ ਨਾ ਉਹ, ਤਾਂ ਕਰਕੇ ਕਹਿਣ ਡੇ ਵੀ ਸਾਨੂੰ ਦੋ ਕੁਛ ਖਾਣ ਨੂੰ। ਤੇ ਅਸੀਂ ਉਹਨਾਂ ਦਾ ਹੁਣ ਆ ਗਿਆ ਵਾ ਸਮਾਨ, ਤਿਆਰ ਹੋ ਗਿਆ ਵਾ, ਬਿਲਕੁਲ ਰੈਡੀ।
ਮਾਂ।
ਇਹ ਪਾ ਕੇ ਤੇ ਫਿਰ ਇਹਨਾਂ ਨੂੰ ਕਰਾਂਗੇ ਸੈੱਟ। ਅੱਜ ਪਨੀਰੀ ਨੂੰ ਪਾਣੀ ਨਹੀਂ ਲਾਇਆ ਤੇ ਮੈਂ ਕਿਹਾ ਪਨੀਰੀ 'ਚ ਵੜ ਜਾਣਾ ਇਹਨਾਂ ਨੇ। ਥੋੜਾ ਜਿਹਾ ਫਿਰ ਇੱਧਰ ਤੋਰ ਫੇਰ ਲੈਂਦੇ ਮਾੜਾ ਜਿਹਾ। ਗਲਤ ਹੋ ਗਿਆ ਜੀ। ਹਾਂ, ਕਿੱਥੇ ਆਏ ਜੀ
ਹਮ ਪੈਲੀ ਚ।
ਤੁਸੀਂ? ਕਿੱਥੇ ਆਏ?
ਪੈਲੀ ਚ। ਪਾਪਾ, ਕੱਲ ਮੈਂ ਉਹ ਨਾ ਦੂਜਾ ਮੇਰਾ ਸ਼ੀਸ਼ੇ ਵਾਲੇ ਸੇ ਮੇਰੀ ਨਿਕਲ ਗਿਆ। ਪਾਪਾ ਕੋਈ ਹੋ ਉਧਰ ਚਲ ਗਿਆ ਪਾਪਾ, ਉਧਰ ਚਲ ਗਈ ਉਹ ਦੋ।
ਲਓ ਵੀ ਮਿੱਤਰੋ, ਰੋਟੀ ਆ ਗਈ ਆ। ਪਕਵਾਨ ਬਹੁਤ ਹੀ ਟੇਸਟੀ ਆ। ਇੱਕ ਬੁਰਕੀ ਤੋੜ ਕੇ ਖਾ ਲਈ ਆ। ਆਹ ਸਿਸਟਮ ਵੇਖ ਲਓ, ਬਹੁਤ ਪਿਆਰਾ ਸਿਸਟਮ ਹੈ। ਆ ਹੈਗੀ ਆ ਅੰਬ ਦੀ ਚਟਨੀ, ਆ ਕੱਦੂ ਆ, ਆਰਗੈਨਿਕ ਕੱਦੂ ਘਰ ਦਾ। ਕਰੋ ਚੈੱਕ। ਆ ਰੋਟੀ। ਨਹਾ ਧੋ ਕੇ ਹੋ ਗਏ ਸੀ ਤਿਆਰ। ਮੈਂ ਕਿਤੇ ਜਾਣਾ ਪੈ ਸਕਦਾ ਆ, ਬੰਦਾ ਤਿਆਰ ਹੋਇਆ ਹੋਵੇ ਤੇ ਝੱਟ ਸਲਫ ਮਾਰਦਾ ਗੱਡੀ ਦੀ ਜਾਂ ਮੋਟਰਸਾਈਕਲ ਸਟਾਰਟ ਕਰਕੇ ਚੱਲ ਜਾਂਦਾ। ਉਹ ਲੱਗੇ ਰੋਟੀ ਖਾਣ। ਹਾਂਜੀ, ਦੱਸੋ। ਆਹ ਥਰਾ ਦੋ, ਜਾ ਜਾ। ਤੇ ਰੋਟੀ ਪਾਣੀ ਛਕਣ ਡੇ ਆ। ਚਲੋ ਠੀਕ ਹੈ ਯਾਰ, ਓਕੇ। ਲੈ ਵੀ ਮੇਰੀ ਚਿੰਗੜ ਬੋਰਡ ਨਾਲ ਚੱਲੀ, ਰੋਣ ਲੱਗ ਜਾਂਦੀ ਆ ਕੁੜੀ। ਇਧਰ ਦੀ ਆ। ਇੱਕ ਮਿੰਟ, ਮੈਂ ਬਿਠਾਉਣਾ ਪੁੱਤ।
ਮੈਂ ਆਪੇ ਚੜ ਜੂੰਗੀ।
ਚੱਲ। ਰੋਣ ਲੱਗ ਜਾਂਦੀਆਂ ਬੀਬੀ ਜਦੋਂ ਪਾਪਾ ਜਾਂਦਾ ਨਾ।
ਨਹੀਂ ਤਾਂ ਕੀ ਹੈ, ਜਦ ਤੂੰ ਖਾਣਾ ਪਤਾ ਉਹ ਮੈਨੂੰ ਵੀ ਜਰਾ ਕੰਗਣਾ ਲੀੜੇ ਚਰੀਆਂ ਪਾ ਦੇ। ਹੋਰ ਲੀੜੇ ਆਹੋ, ਮਾਧੂ ਮਹਾਰਾਜ ਨੇ ਦਿੱਤੇ ਲੀੜੇ ਤੇ ਆਖੀ ਦਾ ਵੀ ਉੱਥੇ ਨਿਆਣਾ ਵੀ ਹੋਰ ਤਰ੍ਹਾਂ ਲੱਗਦਾ ਪਿਆ।
ਮੈਂ ਵਿਚਾਰੀਆਂ ਪਤਾ ਉਹਨੇ ਕਿੱਥੇ ਚੱਲਿਆ ਵਾ ਤੇ ਇੱਥੇ।
ਮਾਮੂ ਇਹਨੇ ਤੁਹਾਨੂੰ ਸਟਾਰ ਵੀ ਦਿੱਤਾ ਹੀ ਸੁੱਤੇ ਪਏ ਸੀ ਜਦੋਂ ਤੁਸੀਂ
ਹਾਂ।
ਹਾਂ,
ਜਦੋਂ ਤੁਸੀਂ ਲੰਬੇ ਪਏ ਹੋ, ਜਦੋਂ ਤੁਸੀਂ ਲੰਬੇ ਪਏ ਤੁਹਾਨੂੰ ਸਟਾਰ ਹੀ ਦਿੱਤਾ ਸੀ ਮੈਂ।
ਉਹ
ਹੂੰ ਹੂੰ।
ਅਸੀਂ ਹੁਣ ਜਾਣ ਡੇ ਆ ਰੋਡ ਦੇ ਉੱਤੇ, ਮਾਮੂ ਗੱਡੀ ਚਲਾਉਣ ਡੇ ਆ।
ਪਾਪਾ ਪਾਪਾ ਬਸ ਮੇਰੀ ਪੌੜੀਆਂ ਬਣਨ ਵਾਲੀਆਂ, ਫਿਰ ਮੈਂ ਸ- ਨਵਾਂ ਸਕੂਲ ਜੋ ਬਣ ਜਾਣਾ ਮੇਰਾ ਹੋਰ।
ਤੇਰੀ ਤਾਂ ਹਾਂ
ਮੇਰਾ ਅੱਧਾ ਬਣਿਆ ਹੋਰ ਪੋ- ਉਹ ਰੈਂਪ ਜੇ ਲੱਗੇ ਆ।
ਮੇਰਾ ਬਸ ਬਣ ਲੱਗਾ, ਫਿਰ ਮੈਂ ਉਹ ਕਲਾਸ ਚ।
ਸਾਡੇ ਸਕੂਲ ਦੇ ਬਾਹਰ ਪਤਾ ਨਹੀਂ ਕੋਈ,
ਮੇਰੇ ਪਤਾ ਗੇਟ ਵੀ ਲੱਗੇ ਬੜੇ।
ਹਾਂ
ਹਾਂ,
ਸਾਡਾ ਸਕੂਲ ਪਤਾ ਨਹੀਂ ਹੋਰ ਲਾਗੇ ਕੁਝ ਬਣ ਡਿਆ, ਮੈਨੂੰ ਲੱਗਦਾ ਕੰਟੀਨ ਬਣ ਜਾਣੀ।
ਸਭ ਤੋਂ ਵੱਡਾ ਸਕੂਲ ਕਿਹਦਾ ਵਾ?
ਮੇਰਾ
ਤੇਰਾ?
ਹੂੰ
ਅੰਸ਼ ਦਾ ਛੋਟਾ।
ਅੰਸ਼ ਦਾ ਹੀ ਵੱਡਾ, ਸਾਡੇ ਦੋਵਾਂ ਦਾ ਸੇਮ ਸੇਮ ਵੱਡਾ ਦੋਵੇਂ ਦਾ।
ਬਸ ਮੇਰੀ ਕਲਾਸ ਬਣ ਲੱਗ ਬਣ ਲੱਗੀ।
ਕੀ ਖਾਣਾ ਮੇਰੇ ਪੁੱਤਾਂ ਨੇ?
ਟਿੱਕੀਆਂ, ਸਮੋਸੇ,
ਹੋਰ?
ਹੋਰ ਬਰਗਰ।
ਔਰ ਇੰਨਾ ਕੋ ਖਾ ਲੋਗੇ?
ਹਾਂ,
ਨਹੀਂ ਪਤਾ, ਇੰਨਾ ਕੋ ਖਾਦਾ ਥੋੜੀ ਜਾਂਦਾ। ਵੇਖ ਵੇਖ ਸਕਦੇ ਨੇ।
ਲੈ
ਵੇਖਣਾ ਵਾ ਕਿ ਖਾਣਾ?
ਫਿਰ ਖਾਣਾ ਖਾਣਾ ਵਾ, ਵੇਖਣਾ ਥੋੜਾ ਖਾਣਾ ਵਾ, ਵੇਖਣ ਨਹੀਂ ਆਏ, ਖਾਣਾ ਵਾ।
ਠੀਕ, ਵੇਖਣ ਨਹੀਂ ਆਏ
ਨਹੀਂ
ਤੇ ਫਿਰ ਇੰਨਾ ਕੋ ਖਾਦਾ ਤੇ ਜਾਣਾ ਨਹੀਂ ਆ।
ਹਾਂ, ਨਹੀਂ, ਦੋ ਕੁ ਚੀਜ਼ਾਂ ਖਾ ਲਾਂਗੇ। ਨਹੀਂ, ਤਿੰਨ ਚੀਜ਼ਾਂ ਖਾ ਲਾਂਗੇ।
ਹੂੰ
ਆਖੀ ਜਾਣਾ, ਖਾਧੀਆਂ ਤੇ ਜਾਣੀਆਂ ਨਹੀਂ।
ਖਾਧੀਆਂ ਕਿੱਥੇ ਪੁੱਤ ਜਾਣੀਆਂ, ਇੱਕ ਚੀਜ਼ ਖਾ ਕੇ ਵੇਖ।
ਹਾਂ ਹਾਂ,
ਨਹੀਂ, ਜੋ ਤੁਸੀਂ ਕਹੋਗੇ ਉਹ ਖਾਵਾਂਗੇ।
ਨਹੀਂ ਪੁੱਤ, ਜਿਹੜੀ ਚੀਜ਼ ਨੂੰ ਤੁਹਾਡਾ ਜੀ ਕਰਨਾ, ਮੈਂ ਕੀ ਕਹੂੰਗਾ? ਮੈਂ ਕਹੂੰਗਾ ਅਹ, ਲੈ ਲਓ, ਆਹ ਖਾ ਲਓ, ਕੇਲੇ ਖਾ ਲਓ। ਕੇਲੇ ਖਾ ਲੋਗੇ
ਨਾ,
ਫਿਰ?
ਆਪ ਆਪਾਂ ਟਿੱਕੀਆਂ ਸਮੋਸੇ ਖਾਣੇ ਬਸ, ਹੋਰ ਉਹਨੂੰ ਕੋਈ ਕੁਛ ਨਹੀਂ ਆਉਂਦਾ।
ਲੈ ਲੈ ਲੈ।
ਕਿਹੜੀ ਜਾਵੇ, ਇੰਨੀਆਂ ਨੀ ਗੱਲਾਂ ਪਤਾ ਕਰੀ ਦੇਈਦੀ।
ਓਕੇ,
ਨਜ਼ਰ ਲੱਗ ਜਾਂਦੀ।
ਨਹੀਂ ਕਰਦੀ ਗੱਲਾਂ। ਲੈ ਬਰਗਰ, ਬਰਗਰ ਹੱਟ,
ਹੂੰ ਮੈਂ ਲੈ ਪੁੱਤ, ਓਏ ਤੈਨੂੰ ਲੰਨਾ ਫੜ ਜਾ।
ਬਰਗਰ ਹੱਟ।
ਕੀ ਖਾਧਾ ਸੀ?
ਜੇਮਸ ਪੁਈਨੇ
ਕਿੰਨੇ ਲੈ ਕੇ ਦਿੱਤੀ? ਠੀਕ ਆ। ਗੱਡੀ ਕਰਨ ਦੀ ਰਿਕੋ ਮਾਂਡੀ ਰਿਕੋ। ਹੌਲੀ ਆ ਜਾ ਮੇਰਾ ਵੀਰ।
ਬੜਾ ਵੀ ਨਹੀਂ ਬੜਾ ਵੀ ਆਲ ਲਾਈ, ਆਲ ਲਾਈ, ਲਾਈ। ਪਾਪਾ ਨੇ ਗੱਡੀ ਚ
ਨਿਊਡਲ ਵਧੀਆ ਸੀ, ਸਵਾਦ ਲੱਗੇ?
ਲੈ ਖਾਦੇ ਨਹੀਂ ਆ, ਖਾਦੇ ਨਹੀਂ,
ਹਾਂ, ਕਿਉਂ ਨਹੀਂ ਖਾਦੇ? ਝੂਠ ਖਾ ਗੋ ਕਿਤੇ।
ਤੇ ਹੈ ਨਹੀਂ ਆ।
ਹਾਂ, ਚਲੀਏ ਹੁਣ ਘਰ ਨੂੰ। ਹੈ
ਖਾਣੇ ਆ ਰੋਡ ਆ
ਕੀ ਖਾਣਾ? ਘਰੇ ਜਾ ਕੇ ਬਣਾ, ਮੈਗੀ ਬਣਾ ਕੇ ਦਿੰਦਾ।
ਨਾ, ਮੈਂ ਕੀ ਖਾਈ ਜਾਣੀ ਆ?
ਹੁਣ ਹਾਂ
ਆ ਘਰ ਨਹੀਂ ਆ, ਘਰ ਨਹੀਂ ਹੁੰਦੇ ਇੱਧਰ। ਜਿਸ ਝੂਠ। ਅਰੇ ਪਾਪਾ, ਪਾਪਾ ਹੈਗਾ ਹੈਗਾ। ਲੈ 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 ਲੈ। ਪਾਪਾ, ਘਰੇ ਵੀ ਮੈਗੀ ਖਾਣੀ ਆ।
ਹਾਂ
ਮੈਗੀ ਖਾ ਕੇ ਫਿਰ ਘਰ ਜਦੋਂ ਉੱਥੇ ਬਾਬਾ ਹੈਗਾ ਗੁਰਦੁਆਰਾ, ਗੁਰਦੁਆਰਾ, ਗੁਰਦੁਆਰਾ ਆ ਗਿਆ।
ਹੂੰ
ਪਾਪਾ, ਜਦੋਂ ਘਰ ਚੜਾ ਉਦੋਂ ਵੀ ਮੈਗੀ ਖਾਣੀ। ਓਕੇ?
ਨਹੀਂ ਨਹੀਂ, ਹੁਣ ਜੇ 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 ਘਰੇ ਜਾ ਕੇ ਖਾਣਾ ਫਿਰ ਇੱਥੇ ਨਹੀਂ ਖਾਣੀ, ਜੇ ਘਰੇ ਜਾ ਕੇ ਮੈਗੀ ਖਾਣੀ ਤੇ ਦੱਸੋ।
ਨਹੀਂ, ਇੱਥੇ।
ਇੱਥੇ ਚਲੀਏ ਵੀ। ਲਓ ਵੀ ਮਿੱਤਰੋ, ਇਹ ਤੇ ਮੈਨੂੰ ਮਹਿੰਗੀਆਂ ਪਈਆਂ ਨਾਲ ਲਿਆ ਕੇ। ਹੈਂ ਅੰਸ਼, ਆਹ ਤੇ ਮਹਿੰਗਾ ਹੋ ਗਿਆ ਕੰਮ। ਹੈਪੀ ਬਰਥਡੇ ਹੋ ਗਿਆ ਤੁਹਾਡਾ ਦੋਵਾਂ ਦਾ। ਹੈਪੀ।
ਉੱਥੇ ਲਿਖਿਆ
ਨਾਲ ਪੀਣਾ ਕੁਛ? ਕੀ
ਜੂਸ, ਜੋ ਮਰਜ਼ੀ ਜੂਸ, ਕਾਲ ਕੋਲਡ ਡਰਿੰਕ, ਕੋਲ ਕੋਲਡ ਡਰਿੰਕ, ਜੋ ਮਰਜ਼ੀ, ਤੁਹਾਡਾ ਜੋ ਮਰਜ਼ੀ ਕਰਦਾ।
ਕੀ
ਹਾਂਜੀ, ਕੀ ਕਰਦੀ ਹੋ?
ਤੜਫੀ ਦਾ ਨਹੀਂ ਪਤਾ ਹੀ ਨਾ।
ਓਕੇ, ਦੇਖੋ ਇਹ ਕਿਆਦਾ ਵਾ।
ਉਹ ਉੱਥੇ ਜਾਂਦਾ। ਬਸ ਹੋ ਗਈ। ਇਹ ਪਤਾ ਮੇਰਾ ਲੇਟ ਹੋ ਰਿਹਾ ਵਾ। ਅਸੀਂ ਖਾ ਖੂ ਕੇ ਤੇ ਫੋਟੋਆਂ ਫਟਾ ਖਿੱਚਦੇ। ਇਹਦਾ ਹੈਪੀ ਬਰਥਡੇ ਅੱਜ। Happy birthday to you. ਚਲੋ ਮੇਰੇ ਬੇਟਾ, ਅੱਜ ਖਾ ਕੇ ਰੱਜ ਪੁੱਜ ਕਰਕੇ ਅੱਗੇ ਨੂੰ ਜਾਂਦੇ ਹੋਏ। ਵੈਰੀ ਗੁੱਡ। ਆਓ ਹੈ ਡਿੱਗ ਜੂਗਾ, ਜਾ ਚੁੱਕਾ ਹੈਂ। ਇਹ ਰੱਜ ਗਿਆ ਹੀ ਜ਼ਿਆਦਾ ਤੇ ਤੁਰਿਆ ਨਹੀਂ ਜਾਣ ਡਿਆ। ਆਏ ਬੱਬਾ,
ਕੀ ਵਧੀਆ।
ਚੱਲ ਫਿਰ, ਰੱਜ ਗਈ ਜ਼ਿਆਦਾ। ਆ ਜਾਓ ਬੀਬੀ।
ਖਾਣ ਗਏ, ਖਾਣ ਪੀਣ ਗਏ।
ਕੀ ਕਿੰਨੇ ਕਹਿਣਾ?
ਮੰਮਾ ਨੇ।
ਕੀ ਕਹਿਣਾ?
ਕ- ਖਾਣ ਪੀਣ ਗਏ, ਖ- ਖਾਣ ਪੀਣ ਗਏ, ਤੇ ਸਮਾਨ ਸਮਾਨ ਲਿਆਂਦੇ।
ਨਹੀਂ, ਸਮਾਨ ਕੀ ਲੈਣਗੇ?
ਜਿਹੜਾ ਤੈਨੂੰ ਉਹ ਦਿੱਤਾ ਸੀ, ਆਏ ਆਓ।
ਕੀ?
ਜਿਹੜਾ ਲੈਣ ਗਏ।
ਅਸੀਂ ਤਾਂ ਕੀ ਲੈਣ ਡੇ, ਅਸੀਂ ਤਾਂ ਕੁਛ ਨਹੀਂ ਲੈਣ ਡੇ,
ਅੱਛਾ, ਉੱਥੇ ਤੇ ਗਏ।
ਅਸੀਂ ਤਾਂ ਖਾਣ ਹੀ ਗਏ ਸੀ ਪੁੱਤ।
ਲੈ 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 ਲੈ
ਲੈ ਲੈ, ਖਾਣ ਕਿਉਂ ਗਏ? ਸਮਾਨ ਹੀ ਲੈਣ ਗਏ। ਐਵੇਂ ਬੋਲੀ ਜਾਂਦੇ ਆ।
ਲੈ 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 ਲੈ।
ਲੈ ਲੈ,
ਅਰਸ਼ਦੀਪ, ਤੂੰ ਬਹੁਤ ਗੱਲਾਂ ਕਰਦੀ ਪੁੱਤ।
ਨਹੀਂ ਕਰਿਆ ਕਰੂੰਗੀ।
ਨਹੀਂ ਕਰਿਆ ਕਰੂੰਗੀ।
ਹਮ,
ਕਿਸੇ ਨੇ ਕਹਿਣਾ ਇਹਨਾਂ ਦੀ ਕੁੜੀ ਕਿੰਨੀਆਂ ਗੱਲਾਂ ਕਰਦੀ ਆ।
ਸਿਆਣੀ ਬਣ ਜਾਣੀ ਆ।
ਸਿਆਣੀ ਬਣ ਜਾਊਗੀ।
ਹਮ,
ਠੀਕ ਆ। ਮੈਂ ਤਾਂ ਆਪਣੇ ਪੁੱਤ ਨੂੰ ਬੜਾ ਪਿਆਰ ਕਰਦਾ,
ਹਾਂ।
ਪਰ ਮੇਰਾ ਪੁੱਤ ਮੈਨੂੰ ਪਿਆਰ ਨਹੀਂ ਕਰਦਾ। ਆਏ ਬੱਬਾ, ਇਹ ਤੇ ਸੱਚੀ ਪਿਆਰ ਕਰਦਾ ਓਏ। ਰਹਿਮਤ ਵੀ ਬੜਾ ਪਿਆਰ ਕਰਦਾ ਨਾ।
ਹਮ।
ਰੀਤ ਹੁਣ ਵੱਡਾ ਹੋ ਗਿਆ ਵਾ ਨਾ, ਸਿਆਣਾ ਹੋ ਗਿਆ। ਇਹ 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 ਤੁਹਾਡੇ ਵਰਗਾ ਹੁੰਦਾ ਸੀ ਪੁੱਤ, ਨਿੱਕਾ ਜਿਹਾ। ਆਈ ਮੇਰਾ ਪੁੱਤ।
ਹਮ,
ਹਾਂ
ਮੈਂ ਹੋਰ ਵੱਡੀ ਭਾਜੀ।
ਆ, ਵੈਰੀ ਗੁੱਡ ਬੇਟਾ।
ਆ ਦਵਾਈ ਕਹਿਣਾ ਲੱਗਾ ਤੇ ਫਿਰ ਸਾਰਾ ਕੋ ਲਾ ਦੇਵਾਂ ਸਾਰਿਆਂ ਨੂੰ।
Komal Sohi, this is home. You are reason Komal Sohi platform.
ਦਵਾਈ ਤੇ ਲੱਗਣ ਡਏ ਆ। ਹਾਂਜੀ।
Nagiana Sahib ਸ਼ਾਮਾਂ ਹੀ ਪੈ ਗਈਆਂ। ਚਲੋ ਜਦੋਂ ਆਏ ਹੋਈਦਾ ਬੰਦਾ ਇਹ ਕਹਿੰਦਾ ਚਲੋ ਗੁਰੂ ਮਹਾਰਾਜ ਦੇ ਘਰੇ ਨਤਮਸਤਕ ਹੋਈਏ, ਤੇ ਚਲੋ ਆ ਗਏ। ਦੀਦਾਰ ਹੋ ਜਾਂਦੇ ਆ। ਗੁਰਦੁਆਰਾ ਨਾਨੀਆਂ।
ਹੋਰ ਜੀ, ਹੋਰ ਮਾਲਕੋ ਕੀ ਹਾਲ ਚਾਲ?
ਵਾਹ ਖਾਲਸਾ ਵਾਹਿਗੁਰੂ ਫਤਿਹ ਬਾਬਾ ਜੀ। ਵਧੀਆ ਵਧੀਆ ਬਾਬਾ ਜੀ, ਠੀਕ ਠਾਕ, ਤੁਸੀਂ ਸੁਣਾਓ?
ਕਿਰਪਾ।
ਚਲੋ ਵਧੀਆ।
ਪਹਿਲੀ ਵਾਰ ਆਏ ਨਹੀਂ ਅੱਗੇ ਵੀ ਹੁੰਦੇ ਸੀ?
ਬਾਬਾ ਜੀ ਜਦੋਂ ਹੁਕਮ ਹੋ ਜੇ ਉਦੋਂ ਆਉਂਦੇ, ਆਉਂਦੇ ਜਾਂਦੇ ਰਹਿੰਦੇ ਅਸੀਂ ਉਦਾਂ।
ਬੜੇ ਮਾੜੇ ਚੜ।
ਹਾਂਜੀ ਹਾਂਜੀ ਹਾਂਜੀ, ਆਉਂਦੇ ਆ ਜਦੋਂ ਮਹਾਰਾਜ ਯਾਦ ਹੀ ਰਹਿੰਦਾ ਜੀ।
ਤਾਂ ਠੀਕ ਹੈ।
ਹਾਂਜੀ ਹਾਂਜੀ, ਹੋਰ ਸੁਣਾਓ? ਮੇਰੇ ਪੁੱਤ ਨੂੰ ਤੰਦਰੁਸਤੀ ਬਖਸ਼। ਜਲ ਸੁਲਾ।
ਦਰਸ਼ਨ ਕਰ ਰਹੇ ਹੋ ਗੁਰਦੁਆਰਾ ਨਗਿਆਣਾ ਸਾਹਿਬ। ਵਾਹਿਗੁਰੂ ਸਤਿ। ਗੁਰਦੁਆਰਾ ਅਚਲ ਸਾਹਿਬ ਦੇ ਸਾਧ ਸੰਗਤ ਜੀ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਗੁਰਦੁਆਰਾ ਅਚਲ ਸਾਹਿਬ। ਵਾਹਿਗੁਰੂ ਜੀ। ਵਾਹ।